ਹਾਂਜੀ ਭਾਜੀ ਕੀ ਨਾਮ ਹੈ ਕੀ ਨਾਮ ਤੁਹਾਡਾ ਮੇਰਾ ਦੀਪਕ ਗੁਮਾਨ ਅੱਛਾ ਭਾਜੀ ਹੋਇਆ ਕੀ ਹੈ ਕੋਣ ਆ ਬੰਦਾ ਕੋਸ਼ਰੀ ਭਾਜੀ ਮੇਰੇ ਨਾਲ ਅਸੀਂ ਕੰਮ ਕਰਦੇ ਆ ਮੇਰਾ ਭਰਾ ਦੋਸਤ ਵੀ ਆ ਠੀਕ ਹੈ ਜੀ ਚੰਗਾ ਪੜਾ ਸੀਗਾ ਸ਼ਨੀਵਾਰ ਨੂੰ ਉਹਦਾ ਠੀਕ ਹੈ ਹਾਰਟ ਪੇਸ਼ੈਂਟ ਸੀਗਾ ਮੈਡੀਸਨ ਚਲਦੀ ਪਈ ਸੀ ਠੀਕ ਹੈ ਜੀ ਤੇ ਬਸ ਸ਼ਨੀਵਾਰ ਨੂੰ ਜਿਵੇਂ ਐਤਵਾਰ ਦੀ ਸ਼੍ਰੀ ਰਾਤਰੀ ਸੀਗੀ ਉਸ ਚੀਜ਼ ਦੀ ਤਿਆਰੀ ਕਰਦੇ ਪਏ ਆ ਰਾਤ ਨੂੰ ਬਸ ਗਿਆ ਰਾਤ ਨੂੰ ਗਿਆ ਵੀ ਘਰ ਦਾ ਨੂੰ ਕਹਿ ਕੇ ਵੀ ਅਸੀਂ ਥੋੜਾ ਕੰਮ ਦਾ ਤਿਆਰੀ ਤੋਰੀ ਕਰਨੀ ਆ ਬਸ ਤਿਆਰੀ ਤੋਰੀ ਕਰਕੇ ਉਸ ਤੋਂ ਬਾਅਦ ਰਾਤ ਦਾ ਘਰੇ ਨਹੀਂ ਆਇਆ ਅਸੀਂ ਫਿਰ ਸਵੇਰੇ ਰਿਪੋਰਟ ਕਰਾਈ ਆ ਥਾਣੇ 'ਚ ਇੱਥੇ ਇੱਥੇ ਲੱਗਾ ਸੀ ਕਾਫੀ ਬੱਚੇ ਖੇਡਦੇ ਰਹਿੰਦੇ ਸਨ ਇੱਥੇ ਆਲਮੋਸਟ ਇੱਥੇ ਕਾਫੀ ਆਣੇ ਖੜੇ ਸੀ ਦੇਖਿਆ ਸੀ ਵੀ ਲੱਭਦੇ ਪਏ ਸੀ ਤੇ ਦੇਖਿਆ ਤਾਂ ਸਾਡਾ ਹੀ ਬੰਦਾ ਸੀਗਾ ਅੱਛਾ ਤੇ ਕੀ ਨਾਮ ਹੈ ਇਹਨਾਂ ਦਾ ਇਹਦਾ ਨਾਮ ਸੋਨੂ ਆ ਜੀ ਕਿੰਨੀ ਉਮਰ ਹੈ ਜੀ ਇਹ ਹੈਗਾ ਜੀ 55 56 ਸਾਲ ਦਾ ਹੋਣਾ ਕੀ ਕੰਮ ਕਰਦੇ ਸੀਗੇ ਪੇਂਟ ਦਾ ਕੰਮ ਕਰਦੇ ਸੀਗਾ ਜੀ ਤੁਹਾਡੇ ਨਾਲ ਹਾਂ ਜੀ ਹਾਂ ਜੀ ਇਕੱਠੇ ਹੀ ਕਰਦੇ ਆ ਸਾਰਾ ਸਟਾਫ ਹੀ ਆ ਜਿੰਮੇ ਇੱਕ ਤਰ੍ਹਾਂ ਦਾ अच्छा अच्छा की कारण कान, कान, की का कान आ, के माने भी इदा ਡਿੱਗਣ ਦਾ ਕੀ ਕਾਰਨ ਮੰਦੇ ਮੇਰੇ ਕੋਈ ਨਹੀਂ ਭਾਜੀ ਕੁਝ ਨਹੀਂ ਕਰ ਸਕਦੇ ਸਰ ਕੋਈ ਨਹੀਂ ਉਹ ਤਾਂ ਕਾਂਜੋ ਬਲੱਡ ਆ ਰਿਹਾ ਅੱਖ ਚੋਂ ਵੀ ਨਿਕਲਦਾ ਪਿਆ ਹੁਣ ਤਾਂ ਪੋਸਟਮੈਨਰ ਨੂੰ ਨਹੀਂ ਦੱਸਿਆ ਜਾ ਸਕਦਾ ਜੀ ਜੋ ਵੀ ਹੋ ਦੱਸਣਗੇ ਚਾਹੀਦਾ ਨਹੀਂ ਕਿਸੇ ਨਾ ਪ੍ਰਾਣੀ ਚਲੋ ਨਹੀਂ ਨਹੀਂ ਕੋਈ ਦਵਾਈ ਭਾਜੀ ਬੰਦਾ ਬਹੁਤ شریف ਆ ਸਾਰਾ ਮੱਲਾ ਇਸ ਗੱਲ ਦੀ ਗਰੰਟੀ ਦਾ ਕੋਈ ਨਸ਼ਾ ਪੱਤਾ ਨਹੀਂ ਕੁਝ ਵੀ ਨਹੀਂ ਅੱਛਾ ਵੀ ਇਹ ਕੋ ਹੋਵੇ ਬੰਦਾ ਹੋਵੇ ਉੱਦਾਂ ਦਾ ਵੀ ਚੋਰ ਆ ਜਾਂ ਸ਼ਰਾਬੀ ਆ ਜਾਂ ਨਸ਼ੇ ਬੋਧ ਕਰਦਾ ਕੋਈ ਇਦਾਂ ਦਾ ਕੁਝ ਵੀ ਨਹੀਂ ਬਿਲਕੁਲ ਸਾਫ਼ ਵਧੀਆ ਮੈਂ ਕਹਿੰਦਾ ਤੁਸੀਂ 100 ਗਾਲ ਕੱਢੋ ਇੱਕ ਜਵਾਬ ਦੇਵਾਂਗਾ ਮਸਾ ਹੋਰ ਇਦਾਂ ਦਾ ਕਿੱਦਾਂ ਦਾ ਇਨਸਾਨ ਚੀਦਾ ਆਪਾਂ ਨੂੰ ਕਤਲ ਦਾ ਕੋਈ ਕੁਝ ਨਹੀਂ ਦੇਖੋ ਇਹ ਕੁਝ ਨਹੀਂ ਕਹ ਸਕਦੇ ਭਾਜੀ ਕੁਝ ਵੀ ਨਹੀਂ ਕਿਹਾ ਜਾ ਸਕਦਾ ਇਹ ਤਾਂ ਹੁਣ ਉੱਥੇ ਪੋਸਟਮਾਨ ਤੋਂ ਹੀ ਪਤਾ ਲੱਗੂਗਾ ਜੀ ਅੱਗੇ ਸਰਕਾਰਾਂ ਦੇ ਹੱਥੇ ਆ ਕੀ ਕਹਿੰਦੀਆਂ ਨੇ ਸਾਨੂੰ ਜੀ ਤੇ ਜਿਸ ਨੂੰ ਦਿਖੀ ਜਾਂਦਾ ਉਹਨੇ ਲਾਸ਼ ਮਿਲੀ ਹੈ ਕੋਈ ਸੀਸੀਟੀਵੀ ਕੈਮਰਾ ਵੀ ਨਹੀਂ ਹੈਗਾ ਜਿਹੜਾ ਪਤਾ ਲੱਗ ਪਾਵੇ ਕੁਝ ਵੀ ਨਹੀਂ ਭਾਜੀ ਅਸੀਂ ਸੀਸੀਟੀਵੀ ਕੈਮਰੇ ਆਪਣੇ ਯਾਰਾਂ ਦੋਸਤਾਂ ਦੇ ਖਲਵਾਏ ਸੀਗੇ ਉੱਥੇ ਚੰਗਾ ਭਲਾ ਫਿਰਦਾ ਪਿਆ ਸੀ ਪੋਣੇ 1 1.5 ਵਜੇ ਦੀ ਗੱਲ ਹੋਣੀ ਆ ਸ਼ਨੀਵਾਰ ਦੀ ਗੱਲ ਅਸੀਂ ਆਪ ਲੱਭਦੇ ਹੀ ਹੁੰਦਾ ਹਰ ਪਰਿਵਾਰਕ ਮੈਂਬਰ ਕੋਈ ਨਹੀਂ ਲੱਭਦਾ ਅਸੀਂ ਲੱ بس ਉਧਰੋਂ ਦੇਖਣਾ ਬੰਦ ਹੋ ਗਿਆ ਅਸੀਂ ਇੱਧਰ ਵੀ ਲੱਭਿਆ ਉਧਰ ਵੀ ਲੱਭਿਆ ਤੇ ਦੇਖਿਆ ਇੱਥੇ ਗਰੌਂਡ ਜਿਹਦਾ ਬਹੁਤ ਪੀੜ ਹੁੰਦੀ ਆ ਇੱਥੇ ਕਾਫੀ ਜਣੇ ਖੜੇ ਹੋ ਇਸ ਇਕੱਠ ਜਾ ਕਰਕੇ ਜਿਹੜੀ ਕੰਪਲੀਟ ਦਿੱਤੀ ਉਹ ਕਿੰਨੇ ਵਜੇ ਦੁੱਤੀ ਆ ਉਹਦੇ ਨਹੀਂ ਦਿੱਤੀ ਸੀਗੇ ਨਹੀਂ ਨਹੀਂ ਅੱਜ ਹੀ ਸਵੇਰੇ ਦਿੱਤੀ ਪਰ ਪੁਲਿਸ ਪ੍ਰਸ਼ਾਸਨ ਨੇ ਸਾਡੀ ਪੂਰੀ ਮਦਦ ਕੀਤੀ ਉਸੇ ਟਾਈਮ ਹੀ ਸਾਡੇ ਆ ਗਏ ਸਾਰੇ ਜਣੇ ਇੱਥੇ ਆ ਕੇ ਖੜ ਗਏ ਆ ਉਹਨਾਂ ਨੇ ਅੱਗੇ ਸਾਡੀ ਤਕੀकात ਕਰਕੇ ਆਪਣੀ ਹੈਂਡ ਓਵਰ ਕਰਕੇ ਸਿਵਲ ਭੇਜੀ ਜੀ ਬੋਡੀ ਆੜਦੀ ਮੇਰੀ ਸੀਗੇ ਜੀ ਹਾਂ ਆੜਦੇ ਚਲਦੀ ਪਈ ਸੀ ਪਹਿਲਾਂ ਵੀ ਇਹਨਾਂ ਨੂੰ ਥੋੜੀ ਸ਼ਿਕਾਇਤ ਹੋਈ ਸੀ ਆੜਦੀ ਅੱਛਾ ਜੀ ਆੜ ਤੇ ਹੁਣ ਕੀ ਅੰਦਾਜ਼ਾ ਲਾ ਸਕਦੇ ਆ ਤਾਂ ਹੁਣ ਡਾਕਟਰੀ ਟੀਮ ਦਸੂਗੀ ਜੀ ਠੀਕ ਠੀਕ ਥੈਂਕ ਯੂ ਹਾਂ ਜੀ ਕੀ ਨਾਮ ਹਾਂ ਜੀ ਮੇਰਾ ਨਾਮ ਹਾਂ ਜੀ ਨਿਰਮਲਾ ਅੱਛਾ ਮਾਤਾ ਜੀ ਕੀ ਹੋਇਆ ਕੀ ਐ ਪਤਾ ਹੀ ਨਹੀਂ ਨਹੀਂ ਇੱਥੇ ਜਿਹੜੀ ਇਲਾਜ ਵਿੱਚ ਵਿੱਚ ਮੈਂ ਤਾਂ ਹੁਣ ਮੈਂ ਤਾਂ ਕੱਲ ਦੀ ਹੈ ਵੀ ਨਹੀਂ ਸੀ ਸਵੇਰ ਦਾ ਪਤਾ ਲੱਗ ਰਿਹਾ ਵੀ ਮੈਂ ਤਾਂ ਆਪ ਸਾ ਐਸੀ ਕਿ ਵਿਚਾਰਾ ਕੰਮ ਸੀ ਜੋ ਮਰਜ਼ੀ ਕੋਈ ਕਹਿੰਦਾ ਸੀ ਕਿਸੇ ਨੂੰ ਕੁਝ ਕਹਿਨ ਦਾ ਨਹੀਂ ਸੀ ਇਹ ਨਹੀਂ ਕਿਸੇ ਦੇ ਕੇ ਬੋਲਦਾ ਸੀ ਪੇਂਟ ਦਾ ਕੰਮ ਕਿੰਨੇ ਕਿੰਨੇ ਦਿਨ ਹੋ ਗਏ ਸੀ ਇਹਨੂੰ ਇਹ ਸ਼ਨੀਵਾਰ ਦਾ ਕਹਿੰਦੇ ਨਿਕਲਿਆ ਸ਼ਨੀਵਾਰ ਹਾਂ ਜੀ ਕਿੰਨੀ ਉਮਰ ਸੀ ਆਈਡੀ ਉਮਰ ਇਹਦੇ ਆਡੀਗਾ ਲਗਾ ਲਓ 55 ਬੱਚੇ ਕਿੰਨੇ ਬੱਚੇ ਦੇ ਦੋ ਕੋਰੇ ਕੋਰੇ ਕੋਈ ਬੱਚਾ ਨਹੀਂ ਬੱਚੇ ਕੀ ਕੀ ਕਾਰਨ ਕੀ ਮੰਨਦੇ ਤੁਸੀਂ ਕਾਰਨ ਅਸੀਂ ਕੁਝ ਵੀ ਨਹੀਂ ਮੰਨ ਸਕਦੇ ਐਦਾਂ ਤਾਂ ਹੈ ਹੀ ਨਹੀਂ ਸੀਗਾ ਨਹੀਂ ਮਤਲਬ ਇਹ ਇੱਕ ਕੋਈ ਕਿਸੇ ਨਾਲ ਰੰਜੀ ਰੁਨੀ ਇਸ ਪਨਾ ਨਹੀਂ ਆਏਗਾ ਹੈ ਹੀ ਨਹੀਂ ਕਿਸੇ ਦੇ ਨਾਲ ਇੱਥੇ ਇੱਥੇ ਫਿਰ ਕਿੱਦਾਂ ਗਏ ਇੱਥੇ ਹੁਣ ਪਤਾ ਹੀ ਨਹੀਂ ਅੱਛਾ ਪੁੱਤ ਮੈਨੂੰ ਕੀ ਪਤਾ ਮੈਂ ਤਾਂ ਕੱਲ ਘਰ ਵੀ ਨਹੀਂ ਸੀਗੀ ਮੈਂ ਤਾਂ ਹੁਣ ਸਵੇਰੇ ਰੋਲਾ ਪਿਆ ਵੀ ਮੈਂ ਤਾਂ ਸ਼ਾਂਤ ਤਾਂ ਨਹੀਂ ਸੀ ਜਿਵੇਂ ਦਿਮਾਗੀ ਪਰੇਸ਼ਾਨ ਹੋਵੇਂ ਨਾ ਨਾ ਮੈਂ ਦੱਸਣ ਨੂੰ ਪਰੇਸ਼ਾਨ ਤਾਂ ਨਹੀਂ ਸੀ ਨਹੀਂ ਐ ਵੀ ਨਹੀਂ ਨਾ ਬਿਲਕੁਲ ਠੀਕ ਠਾਕ ਕਰਦੇ ਉਹ ਬੈਠੀ ਵਿਚਾਰੀ ਉਹ ਵਿਚਾਰੇ ਆਪ ਬਾਹਰ ਤੋਂ ਲੋਕਾਂ ਦਾ ਕੰਮ ਕਰਦੀ ਲੋ ਅਮਿੰਗ ਬਿਰ ਅੱਡੇ ਨਹੀਂ ਅੱਡੇ ਨਹੀਂ ਪਰ ਮੁੰਡਾ ਸਿਆਣਾ ਸੀ ਅੱਛਾ ਹਾਂ ਤੇ ਹੁਣ ਮਾਰਿਆ ਹੋਇਆ ਕਿ ਕੀ ਹੋਇਆ ਹੈ ਨੇ ਦੱਸਣ ਹਿੱਤੇ ਤੁਹਾਨੂੰ ਹਾਂ ਮੈਂ ਸਾਨੂੰ ਕੀ ਪਤਾ ਬਟਾ ਮੈਂ ਤਾਂ ਕੱਲ ਦੀ ਹੈ ਹੀ ਨਹੀਂ ਸੀ ਮੈਂ ਤਾਂ ਹੋਣ ਆਈ ਆਪਣੀ ਭੈਣ ਦੇ ਘਰ ਗਈ ਸੀ ਐਵੇਂ ਛੁੱਟ ਨਹੀਂ ਬੋਲਣਾ ਛੁੱਟ ਕੇ ਬੋਲ ਲਈ ਸਰ ਕਿਹੜਾ ਏਰੀਆ ਜੀ ਥੋੜਾ ਉੱਪਰ ਕਰਲਾ ਹੋਰ ਇਹ ਥਾਣਾ ਮਾਡਲ ਟਾਉਨ ਦਾ ਏਰੀਆ ਜੀ ਅੱਛਾ ਡਾਕਟਰ ਮੇਰ ਕਰਨਲ ਸਰ ਮੈਂ ਮੇਰ ਕਰਨਗਰ ਤੱਕ ਗਈ ਆ ਪੂਰੀ ਨਰਸਿੰਗ ਹੁੰਦੇ ਪਿਛਲੇ ਪਾਸੇ ਅੱਛਾ ਇਹ ਸਰ ਇਹ ਲਾਸ਼ ਮਿਲੀ ਆ ਕਿਹਦੀ ਲਾਸ਼ ਆ ਜੀ ਇਹ ਕੋਈ ਸੋਨੂ ਵਰਮਾ ਵਾ ਇੱਥੇ ਗੜੀ ਨੰਬਰ 1 ਦੇ ਵਿੱਚ ਰਹਿੰਦਾ ਵਾ ਠੀਕ ਹੈ ਜੀ ਪਰ ਸੋ ਰਾਤ ਦਾ ਮਿਸਿੰਗ ਸੀਗਾ ਹਣਾ 800 ਕਿਤੇ ਵਾਰਸੇ ਦੇ ਲੱਭ ਰਹੇ ਸੀਗੇ ਅੱਜ ਸਵੇਰੇ ਆਏ ਸੀਗੇ ਥਾਣੇ ਇਦਾਂ ਦਾ ਕਰਕੇ ਵੀ ਸਾਡੇ ਘਰ ਦੇ ਮੇਲ ਨਹੀਂ ਦੇ ਉਹਦੀ ਵਾਈਫ ਐਸੇ ਦੇ ਬੱਚੇ ਆਏ ਸੀਗੇ ਉਹਦੀ ਦਰਖਾਸਤ ਦੇਖ ਕੇ ਤੇ ਅਸੀਂ ਗਰੁੱਪ ਦੇ ਵਿੱਚ ਫੋਟੋਆਂ ਵਗੈਰਾ ਸ਼ੇਅਰ ਕੀਤੇ ਹਾਂ ਉਸ ਤੋਂ 10 ਮਿੰਟ ਬਾਅਦ ਹੀ ਕੰਟਰੋਲ ਤੋਂ ਫੋਨ ਆ ਗਿਆ ਵੀ ਇੱਕ ਅਨੰਦ ਗੋੜੀ ਉੱਥੇ ਪਈ ਆ ਜਦੋਂ ਆ ਕੇ ਪਤਾ ਕੀਤਾ ਫਰੋਜ਼ਨੀ ਜੇ ਨੂੰ ਉਹਨਾਂ ਦੇ ਘਰ ਦੇ ਵੀ ਆ ਗਏ ਉਹਨਾਂ ਨੇ ਪਛਾਣਨੇ ਵੀ ਸਾਡੇ ਘਰ ਦਾ ਬੱਚਾ ਸੱਚੀ ਹੈ ਜਿਹੜਾ ਮਿਸਿੰਗ ਸੀਗਾ ਤੇ ਸਰ ਕਿੰਨੀ ਉਮਰ ਕਿੰਨੀ ਆ ਬੰਦੇ ਦੀ ਤਕਰੀਬਨ 50 52 ਸਾਲ ਲੱਗਦੀ ਹੈ ਅੱਛਾ ਕਿ ਕਿਹੜੇ ਏਰੀਆ ਚ ਮਿਲੀ ਲਾਸ਼ ਥਾਣੇ ਮਾਡਲ ਟਾਉਨ ਦੇ ਏਰੀਆ ਚ ਮਿਲੀ ਅੱਛਾ ਤੇ ਸਰ ਇਹ ਕਿੰਨੇ ਵਜ ਦੀ ਗੱਲ ਹੈ ਜਸਟ ਹੁਣੇ ਇੱਕ ਘੰਟਾ ਹੀ ਹੋਇਆ ਪਤਾ ਲੱਗੇ ਨੂੰ ਜੀ লাশ ਨਹੀਂ ਕੋਈ ਤੇਜ਼ਦਾਰ ਹਥਿਆਰ ਨਾਲ ਕਟਿਆ ਜਾਂ ਨਹੀਂ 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 ਕੁਝ ਨਹੀਂ ਦਾ ਲੱਗ ਰਿਹਾ ਵੀ ਕੋਈ ਸੱਟ ਦਾ ਨਿਸ਼ਾਨ ਨਹੀਂ ਹੈਗਾ ਅੱਛਾ ਵੀ ਜਦਾਂ ਹੋ ਗਿਆ ਜਦੋਂ ਉਹਨਾਂ ਦੇ ਘਰ ਦੇ ਅਸਮਤਾਬਕ ਵੀ ਇਹਨੂੰ ਸ਼ੂਗਰ ਵੀ ਸੀ ਹਾਈਬ੍ਰਿਡ ਪ੍ਰੈਸ਼ਰ ਵੀ ਰਹਿੰਦਾ ਸੀਗਾ ਫਿਰ ਇੱਥੇ ਜਿਵੇਂ লাশ ਕਿਤਾਜ ਮਤਲਬ ਇੱਥੋਂ ਦੀ ਤਕਰੀਬ ਨਹੀਂ ਕਤਲ ਕਤਲ ਨਹੀਂ ਮੈਂ ਕਹਿ ਰਿਹਾ ਜੀ ਉਦਾਂ ਹੀ ਬਿਮਾਰ ਸੀਗਾ ਆ 500 ਮੀਟਰ ਤੇ ਤਾਂ ਦਾ ਘਰ ਆ ਅੱਛਾ ਜੀ ਹੋ ਸਕਦਾ ਵੀ ਜਿੱਦਾਂ ਕੱਲ ਮਹਾਸ਼ਵ ਰਾਤਰੀ ਸੀਗੀ ਹੋਲੇ ਨਾਥ ਦੀ ਇਹ ਹੋ ਸਕਦਾ ਵੀ ਕਿਸੇ ਭੰਗ ਪੁੰਗ ਨਾ ਪੀ ਲੀ ਹੋਵੇ ਤਾਂ ਕਰਕੇ ਇੱਥੇ ਨਾ ਰਾਤ ਨੂੰ ਪੈ ਗਿਆ ਹੋਵੇ ਜਾਂ ਕੁਝ ਹੋ ਸਕਦਾ ਵਾ ਬਾਕੀ ਉਹਨੂੰ ਪੋਸਟਮਾਰਟਮ ਕਰਾਣਿਆ ਜੋ ਰਿਪੋਰਟ ਆ ਗਈ ਉਹਦੇ ਸਹਾਰਾ ਨਾਲ ਕਾਰਵਾਈ ਕੀਤੀ ਜਿਹੜੀ ਐਫਆਈਆ ਜਿਹੜੀ ਰਿਪੋਰਟ ਜਿਹੜੀ ਕਰਾਈ ਸੀ ਗੁੰਮਸ਼ੁਦਾ ਦੀ ਉਹ ਕਿੰਨੀ ਦਿਨੋਂ ਕੀਤੀ ਕਰਵਾਈ ਨੂੰ ਉਹ ਸਵੇਰੇ ਹੀ ਕਰਾਈਏ ਇਹਨਾਂ ਨੇ ਤਕਰੀਬਨ 9:30 9:00 ਵਜੇ ਨਾਲ 9:10 ਵਜੇ ਨਾਲ ਥਾਣੇ ਆ ਕੇ ਕਰਾਈ ਆ ਅੱਛਾ ਜੀ ਤੇ ਉਸ ਤੋਂ ਬਾਅਦ ਨਾਲੀ ਤੁਹਾਨੂੰ ਇਤਲਾ ਮਿਲ ਗਈ ਉਹ ਤਾਂ ਕੰਟਰੋਲ ਤੋਂ ਸਾਨੂੰ ਟੈਲੀਫੋਨ ਆਇਆ ਵਾ ਤਕਰੀਬਨ 11: ਕੰਟਰੋਲ ਤੋਂ ਫੋਨ ਆਇਆ ਜਿਉਂ ਇੱਥੇ ਇੱਕ ਡੈੱਡ ਬੋਡੀ ਪਈ ਹੈ ਉਹ ਜਦੋਂ ਇੱਥੇ ਆਏ ਉਹਨਾਂ ਦੇ ਵਾਰਿਸ ਪਹਿਲਾਂ ਖੜੇ ਸੀਗੇ ਇੱਥੇ ਆਲੇ ਦੋਲੇ ਇਦਾਂ ਵੀ ਹੈ ਨਾ ਦੇਖਣ ਨੂੰ ਲੱਗ ਦੇਖਦੇ ਆ ਤੇ ਸੀਸੀਟੀਵੀ ਨਹੀਂ ਹੈ ਕਿਸ ਤਰ੍ਹਾਂ ਦੇ ਦੇਣ ਕਿ ਮੈਂ ਇੱਕ ਸ਼ਾਨਦਗੀ ਕਰੂੰਗਾ ਨਹੀਂ ਸੀਟੀਵੀ ਆ ਹਸਪਤਾਲ ਸਾਡੇ ਲਾਗੇ ਪੂਰੀ ਨਰਸਰੀ ਮੌਂਣ ਤੇ ਇੱਥੋਂ ਆnde ਜਾਂਦੇ ਬੰਦਿਆਂ ਦਾ ਪਤਾ ਲੱਗਦਾ ਰਹਿੰਦਾ ਇੱਥੇ ਬੱਚੇ ਤਕਰੀਬਨ ਦਿਹਾੜੀ ਦਿਹਾੜੀ ਬੈਡਬਾਲ ਗੁੱਲੀ ਘੰਡਾ ਖੇਡਦੇ ਰਹਿੰਦੇ ਆ ਆਬਾਦੀ ਵਾਲਾ ਆ ਲੈ ਆਈਡੀਆ ਕੋਈ ਇਹ ਨਹੀਂ ਕਿ ਆਪਾਂ ਬਹਾਰਾਂ ਵਾਲੀ ਗੱਲ ਕਰਦੇ ਠੀਕ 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 ਠੀਕ